ਸਤਿ ਸ਼੍ਰੀ ਅਕਾਲ ਸਿਜਦਾ ਸਭ ਨੂੰ, ਮੈਂ ਪ੍ਰੋਫੈਸਰ ਆਕਾਸ਼ਦੀਪ। ਹਾਂਜੀ, ਆਪਾਂ ਨੇ ਇਹ ਬੜੀ ਸੰਖੇਪ ਦੇ ਵਿੱਚ ਬੜਾ ਹੀ ਇੱਕ ਬੋਰਡ ਦਾ ਇੱਕ ਤਾਂ ਆਕਾਰ ਬੜਾ ਛੋਟਾ ਹੈ ਮੇਰੇ ਕੋਲ, ਬੜੇ ਹੀ ਸੰਖੇਪ ਜਿਹੇ ਦੇ ਵਿੱਚ ਆਪਾਂ ਇੱਕ ਨਾ ਅੱਖਰ ਉੱਤੇ ਅੱਜ ਆਪਾਂ ਵੀਡੀਓ ਬਣਾਵਾਂਗੇ। ਅੱਖਰ, ਲੈਟਰ ਮਤਲਬ ਕੀ, ਠੀਕ ਹੈ ਜੀ। ਇਹ ਸੰਖੇਪ ਜਿਹੀ ਵੀਡੀਓ ਬਣਾਉਣ ਦੇ ਲਈ ਇੱਕ ਬੱਚਾ ਸੀ, ਉਹਨੇ ਮੈਨੂੰ ਇੱਕ ਪ੍ਰਸ਼ਨ ਪੁੱਛਿਆ, ਕਹਿੰਦਾ ਸਰ ਵੀ ਇਹਦਾ ਕੀ ਮਤਲਬ ਹੋਇਆ? ਦਸਵੀਂ ਕਲਾਸ ਦਾ ਬੱਚਾ ਸੀਗਾ, ਕਹਿੰਦਾ ਵੀ ਅੱਖਰਾਂ ਦੇ ਜੀ ਟੋਟੇ ਨਹੀਂ ਹੁੰਦੇ, ਹਿੱਸੇ ਨਹੀਂ ਹੁੰਦੇ। ਬੜਾ ਸਧਾਰਨ ਜਿਹਾ ਉਹਦਾ ਪ੍ਰਸ਼ਨ ਸੀਗਾ, ਪਰੰਤੂ ਮੈਂ ਧੰਨਵਾਦ ਕਰਦਾ ਉਸ ਬੱਚੇ ਦਾ ਜਿਹਨੇ ਵੀਡੀਓ ਬਣਾਉਣ ਲਈ ਪ੍ਰੇਰਨਾ ਸਰੋਤ ਬਣਿਆ। ਅੱਖਰ ਬਾਰੇ ਤਾਂ ਭਾਸ਼ਾ ਵਿਆਕਰਨਕਾਰਾਂ ਨੇ, ਭਾਸ਼ਾ ਵਿਗਿਆਨੀਆਂ ਨੇ, ਵਿਆਕਰਨਕਾਰਾਂ ਨੇ ਬਹੁਤ ਕੁਝ ਲਿਖਿਆ, ਇਹਦੇ ਬਾਰੇ ਬਹੁਤ ਕੁਝ ਕਿਹਾ ਜਾ ਸਕਦਾ। ਅੱਖਰ ਦੀ ਬੜੀ ਵੱਡੀ ਮਹਿਮਾ ਹੈ, ਠੀਕ ਹੈ ਨਾ? ਕਿਉਂ? ਅੱਖਰ ਮੂਲ ਧੁਨੀ ਹੈ ਭਾਸ਼ਾ ਦੀ, ਮੂਲ ਧੁਨੀ ਹੈ, ਠੀਕ ਹੈ, ਬੇਸਿਕ ਹੈ। ਅੱਖਰ ਹੋਵੇਗਾ ਕੋਈ ਵੀ ਜਿਹੜੀ ਧੁਨੀ ਹੈ, ਠੀਕ ਹੈ, ਮਤਲਬ ਠੀਕ ਹੈ, ਧੁਨੀ ਦਾ ਮਤਲਬ ਵੈਸੇ ਆਵਾਜ਼ ਹੁੰਦਾ। ਆਪਾਂ ਜ਼ਿਆਦਾ ਲੰਬੀ ਗੱਲ ਨਹੀਂ ਕਰਾਂਗੇ, ਬੜੀ ਸੰਖੇਪ ਜਿਹੀ ਦੇ ਵਿੱਚ ਮੈਂ ਵੀਡੀਓ ਬਣਾਉਣੀ ਹੈ। ਇਹ ਜਿਹੜੇ ਅੱਖਰ ਨੇ ਉਹ ਧੁਨੀਆਂ ਨੂੰ ਲਿਖਤੀ ਰੂਪ ਦੇਣ ਵਾਲੇ ਚਿੰਨ੍ਹ ਨੇ, ਠੀਕ ਹੈ। ਆਪਾਂ ਇੱਥੇ ਬੜੇ ਆਪਾਂ ਸੰਖੇਪ 'ਚ ਹੀ ਗੱਲ ਕਰਨੀ ਹੈ, ਕਿਉਂਕਿ ਦੇਖੋ ਅੱਖਰ ਕੀ ਹੈ। ਹਲੋ ਇੱਕ ਮਿੰਟ, ਅੱਖਰ ਕੀ ਹੈ? What is letter? Okay. ਹੁਣ ਕਹਿੰਦੇ ਵੀ ਪੁਰਾਣੇ ਜਿਹੜੇ ਹੈਗੇ ਸੀ ਨਾ, ਪੁਰਾਣੇ ਸਮਿਆਂ ਦੇ ਵਿੱਚ ਵਿਆਕਰਨ ਕਹਿੰਦੇ ਸੀ, ਉਹਨਾਂ ਨੇ ਇੱਕ ਨਾ ਕਿਹਾ ਸੀ, ਕਹਿੰਦੇ ਵੀ ਅੱਖਰ ਉਹ ਹੁੰਦਾ ਜੋ ਘਟ ਨਾ ਸਕੇ, ਜਿਸ ਨੂੰ ਘਟਾਇਆ ਨਾ ਜਾ ਸਕੇ ਤਾਂ ਜਿਹਦੇ ਟੋਟੇ ਨਾ ਹੋਣ, ਠੀਕ ਹੈ। ਇਹ ਕਿਹਾ ਜਾਂਦਾ ਸੀ ਅੱਖਰ ਬਾਰੇ ਵੀ ਜਿਹਦੇ ਟੋਟੇ ਨਾ ਹੋਣ, ਜਿਹਨੂੰ ਜੋ ਘਟ ਨਾ ਸਕੇ। ਕਿਵੇਂ, ਇਹ ਆਪਾਂ ਅੱਗੇ ਗੱਲ ਕਰਾਂਗੇ, ਇੱਥੇ ਮੈਂ ਬੋਰਡ 'ਚ ਇਹ ਗੱਲ ਲੈ ਕੇ ਆਇਆ ਹਾਂ। ਅੱਖਰ ਕੀ ਹੈ, ਚਲੋ ਇਹ ਗੱਲ ਕਹੀ ਗਈ। ਫਿਰ ਅੱਖਰ ਕੀ ਹੁੰਦੇ ਹਨ, ਅੱਗੇ ਆਪਾਂ ਥੋੜ੍ਹਾ ਜਿਹਾ ਇਹਨੂੰ ਗੱਲ ਨੂੰ ਵਿਸਥਾਰ ਦੇ ਵਿੱਚ ਲੈ ਕੇ ਆਉਣੇ ਆ। ਕੀ ਹੁੰਦੇ ਹਨ ਅੱਖਰ? What is letters? ਠੀਕ ਹੈ, ਭਾਸ਼ਾ, what is letter? ਭਾਸ਼ਾ ਦੀਆਂ ਧੁਨੀਆਂ ਨੂੰ, ਮਤਲਬ ਕਿ ਆਵਾਜ਼ਾਂ ਨੂੰ, ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਦੇ ਵਿੱਚ, ਰਿਟਨ ਦੇ ਵਿੱਚ ਲੈ ਕੇ ਆਉਣ ਦੇ ਲਈ, ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਦੇ ਵਿੱਚ ਅਭਿਵਿਅਕਤ, ਅਭਿਵਿਅਕਤ ਮਤਲਬ ਕਿ ਪ੍ਰਗਟ ਕਰਨ ਵਾਲੇ ਜਿਹੜੇ ਚਿੰਨ੍ਹ ਨੇ, ਠੀਕ ਹੈ ਜੀ, ਸਿੰਬਲਸ ਨੇ, ਚਿੰਨ੍ਹ ਨੇ, ਸਿੰਬਲਸ ਨੇ, ਉਹ ਹੁੰਦੇ ਕੀ ਨੇ? ਉਹ ਅੱਖਰ ਹੁੰਦੇ ਨੇ, ਠੀਕ ਹੈ। ਪਤਾ ਸਾਨੂੰ ਸਾਰਿਆਂ ਨੂੰ ਹੁਣ ਅੱਖਰ ਕੀ ਹੁੰਦਾ, ਊੜਾ ਐੜਾ ਏ ਬੀ ਸੀ ਡੀ ਕੈ ਖੈ ਸਾਰੇ ਅੱਖਰ ਨੇ। ਪਰੰਤੂ ਬੱਚੇ ਦਾ ਪ੍ਰਸ਼ਨ ਇਹ ਸੀ ਕਿ ਅੱਖਰ ਦੇ ਸਰ ਟੋਟੇ ਨਹੀਂ ਹੁੰਦੇ, ਹਿੱਸੇ ਨਹੀਂ ਹੁੰਦੇ, ਇਹਦਾ ਕੀ ਮਤਲਬ ਹੋਇਆ? ਮੈਂ ਚਲੋ ਮੈਂ ਕਿਹਾ ਵੀ ਆਪਾਂ ਇਹਦੇ ਬਾਰੇ ਸੰਖੇਪ 'ਚ ਗੱਲ ਕਰਾਂਗੇ ਨਾਲੇ ਇਹ। ਹਾਂਜੀ, ਅੱਗੇ ਦੇਖੋ, ਦੇਖੋ ਹੁਣ ਅੱਗੇ ਸਮਝੋ, ਪੰਜਾਬੀ ਹੈ। ਹੁਣ ਜਿਵੇਂ ਪੰਜਾਬੀ ਦੇ ਅੱਖਰ ਕਿੰਨੇ ਨੇ? ਇਕਤਾਲੀ ਨੇ, ਠੀਕ ਹੈ ਜੀ, ਇਕਤਾਲੀ ਅੱਖਰ ਨੇ ਪੰਜਾਬੀ ਦੇ, ਵੱਖੋ ਵੱਖਰੀਆਂ ਸਾਰੀਆਂ ਧੁਨੀਆਂ ਨੂੰ ਰਿਪਰੈਜ਼ੈਂਟ ਕਰਦੇ ਨੇ, ਵਿਅਕਤ ਕਰਦੇ ਨੇ। ਊੜੇ ਤੋਂ ਲੈ ਕੇ ਪੈਰ ਬਿੰਦੀ ਲੱਲੇ ਤੱਕ ਇਕਤਾਲੀ ਅੱਖਰ ਨੇ, ਇਕਤਾਲੀ, ਪੈਰ ਬਿੰਦੀ ਲੱਲੇ ਤੱਕ। ਪਹਿਲਾਂ ਪੈਰ ਪੰਜ ਦੇ ਪੈਂਦੀ ਸੀ ਬਿੰਦੀ, ਹੁਣ ਛੇ ਦੇ ਲੱਲਾ ਪੈਰ ਬਿੰਦੀ ਨਵਾਂ ਅੱਖਰ ਸ਼ਾਮਲ ਹੋ ਗਿਆ। ਚਲੋ ਆਪਾਂ ਇਹ ਡਿਟੇਲ ਦੇ ਵਿੱਚ ਨਹੀਂ ਜਾਂਦੇ ਹਾਲੇ ਅੱਗੇ।
ਕੁੱਲ ਇਕਤਾਲੀ ਅੱਖਰ ਨੇ। ਅੰਗਰੇਜ਼ੀ ਵਰਣਮਾਲਾ ਦੇ ਕਿੰਨੇ ਨੇ? ਛੱਬੀ ਅੱਖਰ ਨੇ। ਹੁਣ ਇਹ ਜਿੰਨੇ ਅੱਖਰ ਨੇ, ਠੀਕ ਹੈ ਜੀ, ਚਾਹੇ ਹਿੰਦੀ ਦੇ ਹੋਣ ਜਾਂ ਅੰਗਰੇਜ਼ੀ ਦੇ ਹੋਣ, ਪੰਜਾਬੀ ਦੇ ਹੋਣ, ਅਨਦਰ ਕਿਸੇ ਹੋਰ ਲੈਂਗੁਏਜ ਦੇ ਭਾਸ਼ਾ ਦੀ ਲਿਪੀ ਦੇ ਹੋਣ, ਉਹ ਜਿਹੜੇ ਹੈਗੇ ਨੇ ਆਪਣੀਆਂ ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਦੇ ਵਿੱਚ ਅਭਿਵਿਅਕਤ ਕਰਨ ਵਾਲੇ ਚਿੰਨ੍ਹ ਨੇ। ਕਿਸੇ ਨੇ ਕਿਸੇ ਦਾ ਨਾਮ ਲੈਣਾ, ਠੀਕ ਹੈ, ਉਹ ਕਿਵੇਂ ਅੱਖਰਾਂ ਦੇ ਵਿੱਚ ਹੀ ਲਵੇਗਾ ਨਾ, ਉਹਨੂੰ ਅੱਖਰਾਂ ਦੇ ਅੱਖਰਾਂ ਤੋਂ ਹੀ ਸ਼ਬਦ ਬਣਦੇ ਨੇ, ਅੱਖਰਾਂ ਤੋਂ ਹੀ ਸ਼ਬਦ ਬਣਦੇ ਨੇ, ਸ਼ਬਦਾਂ ਤੋਂ ਵਾਕ ਬਣਦੇ ਨੇ, ਠੀਕ ਹੈ। ਹੁਣ ਜਿਵੇਂ ਮੇਰਾ ਨਾਂ ਨਿਕਨੇਮ ਪ੍ਰੀਤ, ਹੁਣ ਜੇ ਕਿਸੇ ਨੇ ਮੈਨੂੰ ਆਵਾਜ਼ ਮਾਰਨੀ ਹੈ, ਉਹ ਮੈਨੂੰ ਐਂ ਥੋੜ੍ਹੀ ਕਹੇਗਾ ਪੱਪਾ ਰਾਰੇ ਨੂੰ ਤੇਰੀ ਤੱਤਾ ਗੱਲ ਸੁਣੀ, ਨਹੀਂ, ਉਹ ਕੀ ਕਹੇਗਾ? ਪ੍ਰੀਤ, ਅੱਖਰਾਂ ਨੂੰ ਜੋੜ ਕੇ ਸ਼ਬਦ ਬਣਾਵੇਗਾ। ਅਤੇ ਜੇ ਉਹਨੇ ਕਹਿਣਾ ਵੀ ਪ੍ਰੀਤ ਉਰੇ ਮੇਰੇ ਕੋਲ ਆ, ਤੇ ਫਿਰ ਸ਼ਬਦਾਂ ਤੋਂ ਅੱਗੇ ਵਾਕ ਬਣਾਵੇਗਾ, ਅੱਖਰਾਂ ਤੋਂ, ਠੀਕ ਹੈ, ਅੱਖਰਾਂ ਤੋਂ ਸ਼ਬਦ, ਸ਼ਬਦਾਂ ਤੋਂ ਵਾਕ। ਸੋ ਕੀ ਹੈ ਮਤਲਬ ਕਿ ਇਹ ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਦੇ ਵਿੱਚ ਵਿਅਕਤ ਕਰਨ ਵਾਲੇ ਚਿੰਨ੍ਹ ਨੇ। ਹੋਰ ਬਹੁਤ ਸਾਰੀਆਂ ਪਰਿਭਾਸ਼ਾਵਾਂ, ਬਹੁਤ ਕੁਛ ਲਿਖਿਆ ਗਿਆ ਅੱਖਰ ਬਾਰੇ, ਪਰ ਕਿਉਂ ਇੱਥੇ ਆਪਾਂ ਬੜੀ ਸੰਖੇਪ 'ਚ ਗੱਲ ਕਰਨੀ ਹੈ। ਹਾਂਜੀ, ਅੱਖਰਾਂ ਨੂੰ ਅੱਗੇ ਸਮਝੋ, ਅੱਖਰਾਂ ਨੂੰ ਜਦੋਂ ਨਿਸ਼ਚਿਤ ਤਰਤੀਬ ਇੱਕ ਪ੍ਰੋਪਰ ਉਹਦੇ ਵਿੱਚ ਉਹ ਆ ਜਾਂਦੇ ਨੇ, ਸਟਰਕਚਰ ਦੇ ਵਿੱਚ ਆ ਜਾਂਦੇ ਨੇ, ਪ੍ਰੋਪਰ ਨਿਸ਼ਚਿਤ ਤਰਤੀਬ ਵਿੱਚ ਲਿਖਿਆ ਜਾਂਦਾ ਹੈ, ਤਾਂ ਉਹ ਕੀ ਕਹਾਉਂਦੀ ਹੈ? ਵਰਨਮਾਲਾ। ਕੀ ਆ ਉਹ? ਉਹ ਵਰਨਮਾਲਾ ਹੁੰਦੀ ਹੈ। ਮਤਲਬ ਕਿ ਇੰਗਲਿਸ਼ 'ਚ ਆਪਾਂ ਇਹਨੂੰ ਕੀ ਕਹਿੰਦੇ ਨੇ? ਅਲਫਾਬੈਟ, ਠੀਕ ਹੈ, ਅਲਫਾਬੈਟ, ਠੀਕ ਹੈ, ਮਤਲਬ ਕਿ ਅੱਖਰਾਂ ਵਰਨਮਾਲਾ। ਉਹ ਹੁਣ ਜੇ ਕਈ ਬੱਚੇ ਕਹਿੰਦੇ ਨੇ ਮਾਲਾ ਵੀ ਮਾਲਾ ਕਹਿੰਦਾ, ਮਾਲਾ ਕੀ ਹੈ? ਹੁਣ ਇੱਕ ਮਣਕੇ ਬਾਅਦ ਦੂਜਾ ਮਣਕਾ, ਦੂਜੇ ਮਣਕੇ ਬਾਅਦ ਤੀਜਾ ਮਣਕਾ, ਉਹ ਪਰੋਏ ਹੁੰਦੇ ਨੇ ਨਾ ਮਣਕੇ ਤਰਤੀਬ ਬਾਰ, ਉਵੇਂ ਇੱਕ ਅੱਖਰ ਬਾਅਦ ਦੂਜਾ ਅੱਖਰ, ਦੂਜੇ ਅੱਖਰ ਬਾਅਦ ਤੀਜਾ ਅੱਖਰ, ਊੜਾ, ਊੜੇ ਤੋਂ ਬਾਅਦ ਐੜਾ, ਐੜੇ ਤੋਂ ਬਾਅਦ ਈੜੀ, ਈੜੀ ਤੋਂ ਬਾਅਦ ਸੱਸਾ, ਏ ਤੋਂ ਬਾਅਦ ਬੀ ਤੋਂ ਬਾਅਦ ਸੀ, ਡੀ, ਫਿਰ ਕੈ, ਖੈ, ਗੈ, ਐਂ, ਠੀਕ ਹੈ। ਸੋ ਹਰ ਇੱਕ ਅੱਖਰ ਤੋਂ ਬਾਅਦ ਇਹ ਆਵੇਗਾ, ਅੱਖਰ ਤੋਂ ਬਾਅਦ ਇਹ ਆਵੇਗਾ, ਹੈ ਨਾ। ਸੋ ਅੱਖਰ ਤੋਂ ਬਾਅਦ ਅੱਖਰ ਆਉਂਦਾ ਜੀ, ਠੀਕ ਹੈ। ਸੋ ਉਹਨਾਂ ਨੂੰ ਇੱਕ ਨਿਸ਼ਚਿਤ ਤਰਤੀਬ ਦੇ ਵਿੱਚ ਜਦੋਂ ਹੁੰਦਾ ਤਾਂ ਉਹ ਵਰਨਮਾਲਾ, ਵਰਨ ਮਤਲਬ ਕਿ ਜਾਂ ਕਹਿੰਦੇ ਨੇ ਆਪਾਂ ਅੱਖਰਮਾਲਾ। ਹੁਣ ਕਈ ਵਿਆਕਰਨ ਤੇ ਭਾਸ਼ਾ ਵਿਗਿਆਨੀ ਤਾਂ ਵਰਨ ਤੇ ਅੱਖਰ 'ਚ ਵੀ ਫਰਕ ਕਰਦੇ ਨੇ, ਵਰਨ ਭੇਦ ਵੀ ਵਰਨ ਅਲੱਗ ਹੈ, ਅੱਖਰ ਅਲੱਗ ਹੈ। ਉਹ ਕਿਵੇਂ, ਵੀਡੀਓ ਬਹੁਤ ਲੰਬੀ ਚਲੀ ਜਾਏਗੀ, ਇਸ ਲਈ ਆਪਾਂ ਅੱਖਰ ਤੇ ਹੁਣ ਕਈ ਵੀਡੀਓਜ਼ ਬਣਾਵਾਂਗੇ ਅੱਗੇ ਜਾ ਕੇ, ਠੀਕ ਹੈ। ਹਾਂਜੀ, ਅੱਖਰਾਂ ਬਾਰੇ, ਸ਼ਬਦਾਂ ਬਾਰੇ, ਵਾਕਾਂ ਬਾਰੇ ਗੱਲ ਹੋਊਗੀ। ਸੋ ਵਰਨ ਤੇ ਅੱਖਰ 'ਚ ਵੀ ਫਰਕ ਕੱਢਦੇ ਨੇ ਉਹ, ਪਰੰਤੂ ਇੱਥੇ ਚੱਲ ਆਪਾਂ ਬੜੀ ਸੰਖੇਪ 'ਚ ਗੱਲ ਕਰ ਰਹੇ ਹਾਂ। ਵਰਨਮਾਲਾ ਕਿਹੜੀ ਹੁੰਦੀ ਹੈ? ਜਦੋਂ ਅੱਖਰਾਂ ਨੂੰ ਨਿਸ਼ਚਿਤ ਤਰਤੀਬ ਦੇ ਵਿੱਚ ਰੱਖ ਲਿਆ ਜਾਵੇ। ਹੁਣ ਇੱਕ ਗੱਲ ਹੋਰ ਸਮਝ ਲਿਓ, ਸਾਰੀਆਂ ਜਿੰਨੀਆਂ ਭਾਸ਼ਾਵਾਂ ਨੇ ਨਾ, ਸਾਰੀਆਂ ਜਿੰਨੀਆਂ ਭਾਸ਼ਾਵਾਂ ਨੇ ਉਹਨਾਂ ਵਿੱਚ ਲਗਭਗ ਕੀ ਹੁੰਦਾ, ਉਹ ਸਾਰੇ ਜਿਹੜੇ ਅੱਖਰ ਨੇ ਉਹਨਾਂ ਦੀ ਇੱਕ ਵੰਡ ਹੋਈ ਹੁੰਦੀ ਹੈ। ਉਹਨਾਂ ਦੀ ਅੱਖਰਾਂ ਦੀ, ਸਾਰੀਆਂ ਭਾਸ਼ਾਵਾਂ ਦੇ ਅੱਖਰਾਂ ਦੀ ਕੀ ਹੋਈ ਹੁੰਦੀ ਹੈ? ਵੰਡ ਹੋਈ ਹੁੰਦੀ ਹੈ। ਕਿਵੇਂ, ਕਾਹਦੇ ਵਿੱਚ? ਵੋਵਲਸ ਤੇ ਕੌਨਸੋਨੈਂਟਸ ਦੇ ਵਿੱਚ, ਠੀਕ ਹੈ। ਮਤਲਬ ਕਿ ਸਵਰਾਂ ਦੇ ਵਿੱਚ, ਠੀਕ ਹੈ, ਤੇ ਵਿਅੰਜਨਾਂ ਦੇ ਵਿੱਚ, ਠੀਕ ਹੈ। ਹੁਣ ਸਵਰ ਤੇ ਵਿਅੰਜਨ ਕੀ ਹੁੰਦੇ ਨੇ, ਇੱਕ ਵੱਖਰਾ ਵਿਸ਼ਾ, ਠੀਕ ਹੈ ਨਾ। ਚਲੋ ਸੰਖੇਪ 'ਚ ਤੁਹਾਨੂੰ ਪਤਾ ਵੀ ਜਿਨ੍ਹਾਂ ਨੂੰ ਬੇਰੋਕ ਬਿਨਾਂ ਰੋਕ ਦੇ ਮੂੰਹ ਚੋਂ ਅੱਖਰ ਬਾਹਰ ਆਉਂਦੇ ਨੇ, ਸ਼ਬਦ ਬਾਹਰ ਆਉਂਦੇ ਨੇ, ਉਹ ਕੀ ਹੁੰਦੇ ਨੇ? ਸਵਰ ਹੁੰਦੇ ਨੇ। ਜਿਨ੍ਹਾਂ ਨੂੰ ਬੋਲਣ ਲੱਗਿਆ ਕੋਈ ਰੁਕਾਵਟ ਪੈਦਾ ਨਹੀਂ ਹੁੰਦੀ, ਤੇ ਜਿਹੜੇ ਵਿਅੰਜਨ ਨੇ ਉਹ ਰੁਕਾਵਟ ਦੇ ਨਾਲ ਬਾਹਰ ਨਿਕਲਦੇ ਨੇ, ਠੀਕ ਹੈ ਜੀ। ਚਲੋ ਇਹ ਬਾਅਦ ਦੇ ਵਿੱਚ ਗੱਲ ਹੈ, ਇਹ ਆਪਣਾ ਹਾਲੇ ਵਿਸ਼ਾ ਨਹੀਂ ਹੈ, ਬਹੁਤ ਲੰਬੀ ਵੀਡੀਓ ਚਲੀ ਜਾਏਗੀ। ਹਾਂਜੀ, ਆਹ ਦੇਖੋ ਹੁਣ ਆਹ ਕਹਿੰਦੇ ਨੇ ਵੀ ਅੱਖਰ ਜੋ ਘਟ ਨਾ ਸਕੇ ਜਾਂ ਟੋਟੇ ਨਾ ਹੋਣ, ਇਹਦਾ ਕੀ ਮਤਲਬ ਹੈ? ਦੇਖੋ ਅੱਖਰ ਉਹ ਚਿੰਨ੍ਹ ਹੁੰਦੇ ਨੇ ਜਿਨ੍ਹਾਂ ਦੇ ਹਿੱਸੇ ਜਾਂ ਟੋਟੇ ਕਰਨੇ ਸੰਭਵ ਨਹੀਂ ਹੁੰਦੇ। ਇਹ ਗੱਲ ਪੁੱਛੀ ਸੀ ਉਸ ਬੱਚੇ ਨੇ, ਇੱਥੋਂ ਇਹ ਵੀਡੀਓ ਦਾ ਰੂਪ ਬਣਿਆ। ਦੇਖੋ, ਉਹ ਜਿਹੜੇ ਟੋਟੇ ਜਾਂ ਹਿੱਸੇ ਹੁੰਦੇ ਨੇ ਇਹ ਸ਼ਬਦਾਂ ਜਾਂ ਵਾਕਾਂ ਦੇ ਹੋ ਸਕਦੇ ਨੇ, ਅੱਖਰਾਂ ਦੇ ਥੋੜ੍ਹੀ ਹੁੰਦੇ ਹੁੰਦੇ ਨੇ। ਹੁਣ ਸ਼ਬਦ ਹੈ, ਇੱਕ ਸ਼ਬਦ ਦੇ ਵਿੱਚ ਕਿੰਨੀਆਂ ਧੁਨੀਆਂ ਆਈਆਂ ਨੇ, ਕਿੰਨੀਆਂ ਆਵਾਜ਼ਾਂ ਆਈਆਂ ਨੇ, ਠੀਕ ਹੈ। ਉਹਨਾਂ ਸ਼ਬਦਾਂ ਸ਼ਬਦਾਂ ਨੂੰ ਤਾਂ ਵੰਡਿਆ ਜਾ ਸਕਦਾ, ਠੀਕ ਹੈ, ਕਿਉਂ ਸ਼ਬਦਾਂ ਦੇ ਵਿੱਚ ਜਿਹੜੀਆਂ ਧੁਨੀਆਂ ਵੀ ਵਿਅਕਤ ਹੋਈਆਂ ਨੇ ਉਹਨਾਂ ਦੀ ਜੇ ਆਪਾਂ ਦੇਖਣੀ ਹੈ ਤਾਂ ਸ਼ਬਦਾਂ ਨੂੰ ਤਾਂ ਅਲੱਗ-ਅਲੱਗ ਅੱਖਰਾਂ ਨੂੰ ਸ਼ਬਦਾਂ ਨੂੰ ਵੰਡਿਆ ਜਾਵੇਗਾ, ਸ਼ਬਦਾਂ ਦੇ ਟੋਟੇ ਕਰਨੇ ਪੈਣਗੇ। ਉਹ ਕਿਵੇਂ ਅੱਗੇ ਦੱਸਾਂਗੇ ਤੁਹਾਨੂੰ। ਹੁਣ ਵਾਕ ਆ, ਵਾਕਾਂ ਨੂੰ ਵੰਡਿਆ ਜਾ ਸਕਦਾ, ਇਹ ਆਹ ਵਾਕ ਹੈ, ਇਹ ਆਹ ਵਾਕ ਹੈ, ਆਹ ਵਾਕ ਹੈ, ਆਹ ਵਾਕ ਹੈ, ਹੈ ਨਾ। ਵਾਕਾਂ ਦੇ ਟੋਟੇ ਹਿੱਸੇ ਹੋ ਸਕਦੇ ਨੇ, ਸ਼ਬਦਾਂ ਦੇ ਟੋਟੇ ਹਿੱਸੇ ਹੋ ਸਕਦੇ ਨੇ। ਹੁਣ ਜਿਵੇਂ ਊੜਾ ਲਿਖਿਆ, ਐੜਾ ਲਿਖਿਆ, ਹੁਣ ਇਹਨੂੰ ਇਹ ਇਹ ਨਾ ਇਹਨੂੰ ਤੁਸੀਂ ਕੀ ਕੱਟੋਗੇ, ਇਹਦਾ ਕੀ ਵੰਡੋਗੇ? ਜਿਵੇਂ ਊੜੇ ਨੂੰ ਊੜੇ ਨੂੰ ਕਿੱਥੇ ਕੱਟੋਗੇ, ਐੜੇ ਨੂੰ ਐੜੇ ਐੜੇ ਨੂੰ ਕਿੱਥੇ ਕੱਟੋਗੇ, ਠੀਕ ਹੈ। ਸੋ ਅੱਖਰਾਂ ਦੇ ਜਿਹੜੇ ਹੈਗੇ ਨੇ, ਅੱਖਰਾਂ ਦੇ ਟੋਟੇ ਜਾਂ ਹਿੱਸੇ ਨਹੀਂ ਹੁੰਦੇ ਹੁੰਦੇ, ਠੀਕ ਹੈ। ਅੱਖਰ ਤਾਂ ਭਾਸ਼ਾ ਦੀ ਮੂਲ ਧੁਨੀ ਹੈ, ਠੀਕ ਹੈ, ਜੋ ਲਿਖਤੀ ਰੂਪ ਦੇ ਵਿੱਚ ਅਭਿਵਿਅਕਤ ਕਰਨ ਵਾਲੇ ਚਿੰਨ੍ਹ ਹੁੰਦੇ ਨੇ ਅੱਖਰ, ਲੈਟਰਸ, ਠੀਕ ਹੈ ਜੀ। ਸੋ ਅੱਖਰਾਂ ਦੇ ਕਦੇ ਟੋਟੇ ਜਾਂ ਹਿੱਸੇ ਨਹੀਂ ਹੁੰਦੇ, ਅੱਖਰ ਪੂਰਾ ਹੀ ਹੁੰਦਾ, ਠੀਕ ਹੈ ਜੀ। ਸੋ ਮੈਨੂੰ ਉਮੀਦ ਹੈ ਇੱਕ ਛੋਟੇ ਜਿਹੇ ਆਕਾਰ ਦੇ ਬੋਰਡ ਦੇ ਤਹਿਤ ਇਹ ਜਿਹੜੀ ਵੀਡੀਓ ਹੈ ਸੰਖੇਪ ਜਿਹਦੇ ਵਿੱਚ ਆਪਾਂ ਅੱਖਰ ਬਾਰੇ ਗੱਲ ਕੀਤੀ। ਅੱਖਰਾਂ ਬਾਰੇ ਤਾਂ ਬਹੁਤ ਕੁਛ ਲਿਖਿਆ ਹੋਇਆ ਪੁਰਾਣੇ ਸਾਡੇ ਵਿਆਕਰਨਕਾਰਾਂ ਨੇ, ਭਾਸ਼ਾ ਵਿਗਿਆਨੀਆਂ ਨੇ, ਦੁਨੀਆ ਦੇ ਨੇ, ਠੀਕ ਹੈ ਜੀ, ਅੱਖਰਾਂ ਬਾਰੇ, ਸ਼ਬਦਾਂ ਬਾਰੇ, ਵਾਕਾਂ ਬਾਰੇ, ਧੁਨੀਆਂ ਬਾਰੇ। ਸੋ ਇਹ ਤਾਂ ਇੱਕ ਆਪਾਂ ਬੜੀ ਸੰਖੇਪ ਜਿਹੀ ਗੱਲ ਕੀਤੀ ਸੀ ਉਸ ਬੱਚੇ ਦੇ ਛੋਟੇ ਜਿਹੇ ਪੁੱਛੇ ਹੋਏ ਸਵਾਲ ਦੇ ਕਰਕੇ। ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਪਰਮਾਤਮਾ ਕਰੇ ਤੁਹਾਡੇ ਸਿਰ 'ਤੇ ਮਿਹਰ ਭਰਿਆ, ਤੰਦਰੁਸਤੀਆਂ ਬਖਸ਼ੇ ਪਰਮਾਤਮਾ ਤੁਹਾਨੂੰ। ਔਰ ਮੈਨੂੰ ਉਮੀਦ ਹੈ ਕਿ ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।